ਲਵਲੀ ਅੱਜ ਪਾਣੀ ਖੇਤ ਵਾਰੀ ਲੈ ਆਪਣੀ, ਨਹਿਰ ਦਾ ਪਾਣੀ ਲਾਉਣ ਆਇਆ ਤੇ ਨੱਕਾ ਬੰਨਾ ਕਰਦਾ ਫਿਰਦਾ। ਨੱਕਾ ਬੰਨਾ ਕਰਦਾ ਫਿਰਦਾ, ਅੱਜ ਵਾਰੀ ਹੈ ਨਹਿਰ ਦੀ। ਕਰਤਾ। ਉਹ ਮਿੱਟੀ ਕਹੀ ਨਾਲ ਲਾ ਦੇ ਇਹਦੇ ਨਾਲ। ਬੋਚ ਕੇ, ਪੈਰ ਤੇ ਨਾ ਮਾਰ ਲਈਂ। ਐਂ ਲਾ ਦੇ ਨਾਲ। ਚੱਲ। ਆਹ ਵੀ ਖਿੱਚ ਦੇ, ਥੋੜ੍ਹੀ ਜਿਹੀ ਰਹਿੰਦੀ ਹੈ ਜਿਹੜੀ। ਆਹ ਵੀ ਕੱਢ ਦੇ ਮਿੱਟੀ। ਨਹਿਰ ਦੀ ਵਾਰੀ ਹੈ ਆਪਣੀ ਸਾਡੇ ਦੀ। ਪੈਰ ਨਾਲ ਦੱਬ ਦੇ ਸਾਰੀ, ਨਾਲ ਲਾ ਦੇ, ਹੈਂ, ਲਾ ਦੇ, ਲਾ ਦੇ, ਲਾ ਦੇ ਨਾਲ। ਠੀਕ ਹੈ, ਚੱਲ ਆ ਜਾ ਬਸ। ਕਹੀ ਮੋਢੇ ਧਰ ਲੈ। ਚੱਲ। ਚੱਲਿਆ ਜਵਾਨ ਵੀ ਪਾਣੀ ਵੱਢਣ ਹੁਣ ਨੱਕੇ ਤੋਂ। ਤੇ ਹੋਰ ਪਾਣੀ ਲਾਉਣ ਆਇਆ ਅੱਜ ਇਹ। ਪਾਣੀ ਦੀ ਵਾਰੀ ਲਾਉਣ ਆਇਆ। ਪਾਣੀ ਦੀ ਵਾਰੀ ਲਾਉਣ ਆਇਆ।
ਹਾਂ, ਹਾਂ। ਆਹੋ, ਮੈਂ ਮਾੜਾ ਜਿਹਾ ਛੋਟੀਆਂ ਛੋਟੀਆਂ ਕਿਆਰੀਆਂ ਜਿਹੀਆਂ ਲਾਉਣੀਆਂ ਦੋ, ਚੰਗਾ।
ਕੋਈ ਨਹੀਂ। ਮਤਲਬ ਹੋਊ ਮਾੜਾ ਮਾੜਾ ਜਿਹਾ ਹੈਗਾ।
ਰਾਤ ਤਾਂ ਵਾਹਵਾ ਸੀ, ਹੁਣ ਜਮਾਂ ਹੀ ਹੈ ਨਹੀਂ।
ਪਾਣੀ ਤਾਂ ਮਾੜਾ ਮਾੜਾ ਹੀ ਹੈ ਜਮਾਂ।
ਹਾਂ।
ਵੱਢ ਦੇ, ਕੱਢ ਦੇ ਫੱਟੀ ਉਧਰਲੀ। ਉਹ ਘਾਹ ਜਿਹਾ ਕੱਢ ਦੇ ਵਿੱਚੋਂ।
ਬੱਟਾਂ ਪਾ ਕੇ ਹੁਣ ਰਾਤ ਨੂੰ ਮੀਂਹ ਬਹੁਤ ਆਊ ਮੇਰੇ ਹਿਸਾਬ ਨਾਲ।
ਕਾਹਦੇ ਵੱਟਾਂ ਪਾਉਣੀਆਂ ਨੇ? ਉਹ ਤਾਂ ਖਿੱਚ ਜਾ, ਮੀਂਹ ਦਾ ਕੋਈ ਪਤਾ ਨਹੀਂ। ਘਾਹ ਹੱਥ ਨਾਲ ਕੱਢ ਦੇ। ਇਹ ਵੀ ਮੋਗੇ ਦੀ ਵਾਰੀ, ਹੁਣ ਪਾਣੀ ਵੱਢਣ ਆ ਗਿਆ ਲਵਲੀ। ਬਸ ਆਹ ਫੱਟੀ ਖਿੱਚ ਕੇ ਇੱਧਰ ਪਾ ਦੇ। ਖਿੱਚ ਕੇ ਲੈ ਥੱਲੇ, ਖਿੱਚ ਕੇ। ਲੈ ਵੀ ਜਵਾਨ ਨੇ ਵੱਢਤਾ ਪਾਣੀ ਨਹਿਰ ਦਾ। ਇਹ ਵਾਰੀ ਆ ਗਈ ਆਪਣੀ, ਛੱਡਤਾ ਤੈਨੂੰ। ਆਹ ਲਾਤਾ ਨੱਕਾ। ਚਲੋ ਜੀ, ਪਾਣੀ ਅਜੇ ਥੋੜ੍ਹਾ ਹੀ ਹੈ ਵੈਸੇ, ਸੂਆ ਖਾਲੀ ਹੈ ਲੱਗਦਾ, ਮਾੜਾ ਮਾੜਾ ਹੀ ਹੈ। ਚੱਲ ਵੀ ਹੋ ਗਿਆ ਟਾਈਮ, ਵੱਢ ਲਿਆ?
ਹੋ ਗਿਆ।
ਚਲੋ ਫਿਰ ਖੇਤ।